ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਨਾਵਲ ਤੇ ਫਿਲਮ ਵੀ ਬਣ ਚੁੱਕੀ ਆ ਔਰ ਇਸ ਦਾ ਭਾਗ ਇੱਕ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਸ ਦਾ ਲਿੰਕ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦੇ ਚੁੱਕੇ ਹਾਂ। ਉੱਥੇ ਜਾ ਕੇ ਤੁਸੀਂ ਪਿਛਲਾ ਭਾਗ ਸੁਣ ਸਕਦੇ ਹੋ। ਜਿਹੜੇ ਜਿਹੜੇ ਦੋਸਤ ਆਪਣੇ ਚੈਨਲ ਨੂੰ ਦੇਖਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਜਿਹੜੇ ਦੋਸਤ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜਿਹੜਾ ਆਉਣ ਵਾਲੇ ਭਾਗਾਂ ਬਾਰੇ ਜਾਂ ਆਉਣ ਵਾਲੀਆਂ ਵੀਡੀਓਜ਼ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਆਪਾਂ ਤੁਹਾਡੇ ਨਾਲ ਸ਼ੁਰੂ ਕਰਨ ਲੱਗੇ ਹਾਂ ਨਾਵਲ ਮੜ੍ਹੀ ਦਾ ਦੀਵਾ ਦਾ ਭਾਗ ਦੋ। ਜਗਸੀਰ ਜਦੋਂ ਸਵੇਰੇ ਉੱਠਿਆ, ਉਦੋਂ ਅਜੇ ਕੁੱਕੜ ਨੇ ਪਹਿਲੀ ਬਾਂਗ ਹੀ ਦਿੱਤੀ ਸੀ। ਹਨੇਰੇ ਪੱਖ ਦੀ ਨੌਵੀਂ ਦਾ ਚੰਨ ਅਜੇ ਹੁਣੇ ਚੜ੍ਹਿਆ ਸੀ। ਜਗਸੀਰ ਨੇ ਨੰਦੀ ਨੂੰ ਆਵਾਜ਼ ਮਾਰੀ। ਉਹ ਜਾਗਦੀ ਪਈ ਸੀ। ਜਗਸੀਰ ਬੱਕਰੀ ਚੋਣ ਲੱਗ ਪਿਆ ਤੇ ਨੰਦੀ ਨੇ ਚਾਹ ਧਰ ਦਿੱਤੀ। ਚਾਹ ਪੀ ਕੇ ਜਗਸੀਰ ਕਾਹਲ ਨਾਲ ਧਰਮ ਸਿੰਘ ਦੇ ਘਰੋਂ ਬਲਦ ਲੈਣ ਤੁਰ ਪਿਆ। ਉੱਥੇ ਅੱਪੜ ਕੇ ਉਹਨੇ ਵੇਖਿਆ ਕਿ ਆਪਣੇ ਨੇਮ ਅਨੁਸਾਰ ਧਰਮ ਸਿੰਘ ਨੇ ਜਗਸੀਰ ਦੇ ਜਾਣ ਤੋਂ ਪਹਿਲਾਂ ਹੀ ਬਲਦਾਂ ਨੂੰ ਪੱਠੇ ਪਾ ਦਿੱਤੇ ਸਨ। ਪੱਠੇ ਚਰ ਲਏ ਬਈ ਬਲਦਾਂ ਨੇ? ਜਗਸੀਰ ਨੇ ਜਾਂਦਿਆਂ ਹੀ ਪੁੱਛਿਆ। ਹਾਂ, ਖਾਸੇ ਚਿਰ ਦੇ ਪਾਏ ਐ, ਧਰਮ ਸਿੰਘ ਨੇ ਖੁਰਲੀ ਵਿੱਚ ਹੱਥ ਮਾਰਦਿਆਂ ਕਿਹਾ ਤੇ ਬਲਦਾਂ ਨੂੰ ਥਾਪੀ ਦੇ ਕੇ ਬੋਲਿਆ, ਹੁਣ ਤਾਂ ਕੁੱਖਾਂ ਕੱਢੀ ਖੜੋਤੇ ਐ, ਲੈ ਜਾ। ਜਗਸੀਰ ਨੇ ਸਦਾ ਵਾਂਗ ਧਰਮ ਸਿੰਘ ਦੇ ਪੈਰਾਂ ਨੂੰ ਹੱਥ ਲਾਏ ਤੇ ਧਰਮ ਸਿੰਘ ਨੇ ਅਸੀਸਾਂ ਦਿੱਤੀਆਂ, ਤੇਰੀ ਜੜ ਪਤਾਲ ਲੱਗੇ, ਦੇਹ ਨਰੋਈ ਰਹੇ, ਦੂਣਾ ਚੌਣਾ ਹੋਵੇਂ। ਜਗਸੀਰ ਬਲਦਾਂ ਪਿੱਛੇ ਹਲ ਪਾ ਕੇ ਤੁਰ ਪਿਆ। ਤੁਰਿਆਂ ਜਾਂਦਿਆਂ ਕਦੇ ਉਹਨੂੰ ਧਰਮ ਸਿੰਘ ਦੇ ਵੱਡੇ ਪੁੱਤਰ ਭੰਤੇ ਦੇ ਖਰਵੇ ਸੁਭਾਅ ਦਾ ਖਿਆਲ ਆਉਂਦਾ ਤੇ ਕਦੇ ਧਰਮ ਸਿੰਘ ਦੇ ਹੁਣ ਤੱਕ ਨਿਭਾਏ ਧਰਮ ਦਾ। ਧਰਮ ਸਿੰਘ ਜੋ ਪਿਛਲੇ ਤੀਹਾਂ ਵਰ੍ਹਿਆਂ ਤੋਂ, ਜਦ ਤੋਂ ਜਗਸੀਰ ਕੰਮ ਜੋਗਾ ਹੋਇਆ ਸੀ, ਸਾਲ ਵਿੱਚ ਦੋ ਦਿਨ ਜਦੋਂ ਜਗਸੀਰ ਕਿਆਂ ਨੇ ਆਪਣਾ ਖੇਤ ਵਾਹੁਣ ਜਾਣਾ ਹੁੰਦਾ, ਤੜਕੇ ਉੱਠ ਕੇ ਬਲਦਾਂ ਨੂੰ ਆਪ ਪੱਠੇ ਪਾਉਂਦਾ ਸੀ। ਪਰ ਭੰਤਾ ਵੀ ਇਸੇ ਧਰਮ ਸਿੰਘ ਦਾ ਪੁੱਤਰ ਸੀ, ਜਿਹਨੇ ਰਾਤ ਜਗਸੀਰ ਨੂੰ ਬਲਦਾਂ ਤੋਂ ਵੀ ਜਵਾਬ ਦੇ ਦਿੱਤਾ ਸੀ ਤੇ ਉਹਦਾ ਜਵਾਬ ਵੀ ਕਿੱਡਾ ਖਰਵਾ ਸੀ, ਜਿਵੇਂ ਬੰਦੇ ਨੂੰ ਖਾਣਾ ਹੁੰਦਾ। ਐਡੀ ਛੇਤੀ ਕੀ ਤੂੰ ਜੰਨ ਚੜ੍ਹਨਾ? ਚਾਰ ਦਿਨ ਠਹਿਰ ਕੇ ਵਾਹ ਲਈਂ, ਮੋਠ ਅਜੇ ਕੱਢਣ ਵਾਲੇ ਪਏ ਐ ਤੇ ਇਹਨੂੰ ਆਪਦੀ ਲੱਗੀ ਪਈ ਐ। ਆਖੇ ਪਿੰਡ ਉਜੜਿਆ ਜਾਏ ਤੇ ਕਮਲੀ ਨੂੰ ਝਾਟਾ ਖੋਹਣ ਦੀ। ਉਹਦੇ ਕੌੜੇ ਬੋਲਾਂ ਨਾਲ ਜਗਸੀਰ ਦਾ ਚਿੱਤ ਭੈੜਾ ਪੈ ਗਿਆ ਸੀ, ਪਰ ਭੰਤੇ ਦੇ ਮੁੜ ਕੁਝ ਆਖਣ ਤੋਂ ਪਹਿਲਾਂ ਧਰਮ ਸਿੰਘ ਨੇ ਜਗਸੀਰ ਨੂੰ ਕਹਿ ਦਿੱਤਾ ਸੀ ਕਿ ਉਹ ਤੜਕੇ ਬਲਦ ਲੈ ਜਾਏ। ਭਾਵੇਂ ਭੰਤਾ ਦਿਨੋਂ ਦਿਨ ਬਹੁਤਾ ਆਕੀ ਹੁੰਦਾ ਜਾਂਦਾ ਸੀ, ਪਰ ਧਰਮ ਸਿੰਘ ਦਾ ਦਬਾਅ ਅਜੇ ਵੀ ਮੰਨਦਾ ਸੀ। ਜਿਉਂ-ਜਿਉਂ ਧਰਮ ਸਿੰਘ ਦੀ ਉਮਰ ਵਡੇਰੀ ਹੁੰਦੀ ਜਾਂਦੀ ਸੀ, ਉਹ ਭਾਵੇਂ ਘਰ ਦੀਆਂ ਜ਼ਿੰਮੇਵਾਰੀਆਂ ਭੰਤੇ ਦੇ ਸਿਰ ਪਾਉਂਦਾ ਜਾਂਦਾ ਸੀ, ਪਰ ਨਾਲ ਹੀ ਜਦੋਂ ਉਹਦੀਆਂ ਅਜਿਹੀਆਂ ਨਿੱਕੀਆਂ-ਨਿੱਕੀਆਂ ਗੱਲਾਂ ਵੱਲ ਧਿਆਨ ਜਾਂਦਾ ਸੀ ਤਾਂ ਚਿੱਤ ਦੁਖੀ ਹੋ ਉੱਠਦਾ ਸੀ। ਸਮੇਂ ਨਾਲ ਚੱਲਣ ਦੀ ਉਹਦੀ ਸਿਆਣਪ ਨੇ ਹੁਣ ਤੱਕ ਘਰ ਵਿੱਚ ਕੋਈ ਉਲਝਣ ਤਾਂ ਪੈਦਾ ਨਹੀਂ ਸੀ ਹੋਣ ਦਿੱਤੀ, ਪਰ ਉਂਝ ਉਹਨੂੰ ਪਤਾ ਸੀ ਕਿ ਅਜਿਹੀਆਂ ਉਲਝਣਾਂ ਦਾ ਮੁੱਢ ਹੁਣ ਬੱਝ ਚੁੱਕਿਆ ਸੀ। ਜਗਸੀਰ ਜਦੋਂ ਆਪਣੇ ਖੇਤ ਦੇ ਨੇੜੇ ਅੱਪੜਿਆ ਤਾਂ ਰੱਪੜ ਹੋਈ ਪੈਲੀ ਵੱਲ ਵੇਖ ਕੇ ਉਸ ਦਾ ਤਰਾਹ ਨਿਕਲ ਗਿਆ। ਕਿੰਨੇ ਦਿਨ ਹੋ ਗਏ ਸਨ ਉਸ ਭੰਤੇ ਤੋਂ ਵੇਰ ਕੇ ਮਸਾਂ ਪਾਣੀ ਲਾਇਆ ਸੀ, ਪਰ ਉਹਨੇ ਆਪਣੀ ਓੜ-ਓੜ ਵਾਹ ਬਜਾ ਕੇ ਫੇਰ ਕਿਤੇ ਜਗਸੀਰ ਦਾ ਖਹਿੜਾ ਛੱਡਿਆ ਸੀ। ਇਹਨਾਂ ਦਿਨਾਂ 'ਚ ਕਿੰਨਾ ਕਿੰਨਾ ਖੱਬਲ ਉੱਗ ਪਿਆ ਸੀ। ਜਗਸੀਰ ਨੂੰ ਜਾਪਿਆ ਜਿਵੇਂ ਚਾਨਣੀ ਵਿੱਚ ਲਿਸ਼ਕਦੀਆਂ ਖੱਬਲ ਦੀਆਂ ਤਿੜਾਂ ਉਹਦੇ ਵੱਲ ਝਾਕ-ਝਾਕ ਕੇ ਮੁਸ਼ਕੜੀਆਂ ਹੱਸ ਰਹੀਆਂ ਹੋਣ। ਜਗਸੀਰ ਦੀ ਇਸ ਪੈਲੀ ਨਾਲ ਜਨਮ ਦੀ ਸਾਂਝ ਸੀ। ਜਦੋਂ ਤੋਂ ਉਹਨੇ ਸੁਰਤ ਸੰਭਾਲੀ ਸੀ, ਆਪਣੇ ਪਿਓ ਨੂੰ ਇਹ ਜ਼ਮੀਨ ਆਪਣੀ ਕਰਕੇ ਵਾਹੁੰਦਿਆਂ ਵੇਖਦਾ ਆਇਆ ਸੀ।
ਉਹਦੇ ਮਰਨ ਪਿੱਛੋਂ ਵੀ ਅਜੇ ਤਾਈਂ ਉਹ ਇਹਨੂੰ ਆਪਣੀ ਸਮਝਦਾ ਸੀ, ਪਰ ਇਹ ਧਰਮ ਸਿੰਘ ਦੀ ਮਲਕੀਅਤ ਸੀ। ਜਗਸੀਰ ਦੇ ਪਿਓ ਨੂੰ ਧਰਮ ਸਿੰਘ ਦੇ ਪਿਓ ਨੇ ਉਹਨਾਂ ਦੇ ਜੱਦੀ ਪਿੰਡੋਂ ਪੱਗ ਦੇ ਕੇ ਇੱਥੇ ਲਿਆਂਦਾ ਸੀ। ਬਣਦੇ ਸੀਰ ਤੋਂ ਬਿਨਾਂ ਧਰਮ ਸਿੰਘ ਦੇ ਪਿਓ ਨੇ ਜਗਸੀਰ ਦੇ ਪਿਓ ਨੂੰ ਚਾਰ ਵਿੱਘੇ ਪੈਲੀ ਵੀ ਦਿੱਤੀ ਸੀ। ਆਪੋ ਵਿੱਚ ਉਹਨਾਂ ਦੇ ਸਬੰਧ ਅਜਿਹੇ ਸਨ ਕਿ ਇਹ ਚਾਰ ਵਿੱਘੇ ਧਰਮ ਸਿੰਘ ਦੇ ਪਿਓ ਨੇ ਜਗਸੀਰ ਦੇ ਪਿਓ ਦੇ ਨਾਂ ਕਰਾਉਣ ਦੀ ਵੀ ਪੱਕੀ ਸਲਾਹ ਕੀਤੀ, ਪਰ ਆਲਾ ਤੇ ਅਦਨਾ ਮਾਲਕੀ ਦੇ ਝਗੜੇ ਕਰਕੇ ਉਹ ਉਹਦੇ ਨਾਂ ਨਹੀਂ ਸੀ ਕਰਾ ਸਕਿਆ। ਕਈ ਵਾਰੀ ਤਾਂ ਧਰਮ ਸਿੰਘ ਦਾ ਪਿਓ ਮੋਹ ਵਿੱਚ ਆ ਕੇ ਆਖਦਾ, "ਠੋਲਿਆ, ਜੇ ਤੂੰ ਮੇਰਾ ਮਾਂ ਜਾਇਆ ਭਰਾ ਹੁੰਦਾ ਤਾਂ ਮੈਂ ਅੱਧੀ ਤੇਰੇ ਨਾਂ ਲਵਾ ਦਿੰਦਾ।" ਜਗਸੀਰ ਨੂੰ ਯਾਦ ਸੀ ਕਿ ਧਰਮ ਸਿੰਘ ਦਾ ਪਿਓ ਤੇ ਉਹਦਾ ਪਿਓ ਇਕੱਠੇ ਸੇਲਵਰਾ ਦੇ ਮੇਲੇ ਜਦੋਂ ਜਾਂਦੇ ਹੁੰਦੇ ਸਨ ਤਾਂ ਦੋਹਾਂ ਦੇ ਇੱਕੋ ਰੰਗ ਦੀਆਂ ਪੱਗਾਂ, ਇੱਕੋ ਜਿਹੇ ਕੁੜਤੇ ਤੇ ਇੱਕੋ ਜਿਹੀਆਂ ਦੁਖੱਲੀਆਂ ਸੁੱਚੇ ਸੁਨਹਿਰੀ ਤਿੱਲੇ ਵਾਲੀਆਂ ਕੱਢੀਆਂ ਜੁੱਤੀਆਂ ਹੁੰਦੀਆਂ ਸਨ। ਸਾਰੇ ਪਿੰਡ ਵਿੱਚ ਉਹਨਾਂ ਨੂੰ ਲੋਕ ਹੰਸਾਂ ਦੀ ਜੋੜੀ ਆਖਦੇ ਸਨ। ਲੋਕ ਲਾਜ ਦਾ ਮਾਰਿਆ ਭਾਵੇਂ ਧਰਮ ਸਿੰਘ ਦਾ ਪਿਓ ਜਗਸੀਰ ਦੇ ਪਿਓ ਨਾਲ ਲੋਕਾਂ ਸਾਹਮਣੇ ਬੈਠ ਕੇ ਨਹੀਂ ਸੀ ਖਾਂਦਾ, ਪਰ ਜਦੋਂ ਜਗਸੀਰ ਪੰਜਾਂ ਕੁ ਵਰ੍ਹਿਆਂ ਦਾ ਸੀ ਤਾਂ ਉਹਨੇ ਇੱਕ ਦਿਨ ਖੇਤ ਵਾਲੀ ਝੁੱਗੀ ਵਿੱਚ ਉਹਨਾਂ ਦੋਵਾਂ ਨੂੰ ਇੱਕੋ ਠੂਠੀ ਵਿੱਚ ਦਾਰੂ ਪੀਂਦਿਆਂ ਵੇਖਿਆ ਸੀ। ਧਰਮ ਸਿੰਘ ਦੇ ਪਿਓ ਕੋਲ ਜੱਦੀ ਜ਼ਮੀਨ ਬਹੁਤੀ ਨਹੀਂ ਸੀ, ਪਰ ਜਗਸੀਰ ਦੇ ਪਿਓ ਨੇ ਤੇ ਉਹਨੇ ਦਿਨ ਰਾਤ ਜਾਨ ਹੂਲ ਕੇ ਇੰਨੀ ਕਮਾਈ ਕੀਤੀ ਕਿ ਜਿੱਦਣ ਧਰਮ ਸਿੰਘ ਦਾ ਪਿਓ ਮਰਿਆ, ਉਹਨੇ ਆਪਣੀ ਜੱਦੀ ਜ਼ਮੀਨ ਨਾਲੋਂ ਦੂਣੀ ਹੋਰ ਖਰੀਦ ਲਈ ਸੀ। ਤੇ ਜਗਸੀਰ ਉਹ ਮੌਕਾ ਸਾਰੀ ਉਮਰ ਕਦੇ ਨਹੀਂ ਭੁੱਲ ਸਕਦਾ ਜਦੋਂ ਧਰਮ ਸਿੰਘ ਦੇ ਪਿਓ ਨੇ ਮਰਨ ਤੋਂ ਇੱਕ ਦਿਨ ਪਹਿਲਾਂ ਜਗਸੀਰ ਦੇ ਪਿਓ ਨੂੰ ਆਪਣੇ ਕੋਲ ਸੱਦ ਕੇ ਆਪਣੇ ਪੁੱਤਰ ਧਰਮ ਸਿੰਘ ਨੂੰ ਕਿਹਾ ਸੀ, "ਧਰਮਿਆ, ਠੋਲੇ ਨੂੰ ਮੇਰਾ ਹੀ ਰੂਪ ਸਮਝੀਂ। ਜੇ ਇਹਦੇ ਨਾਲ ਕੋਈ ਦਰੈਤ ਰੱਖੀ ਤਾਂ ਮੈਨੂੰ ਸ਼ਾਂਤੀ ਨਹੀਂ ਆਉਣੀ, ਮੇਰੀ ਆਤਮਾ ਨਰਕਾਂ ਵਿੱਚ ਹੀ ਤੜਪਦੀ ਰਹੂ। ਤੇਰੀ ਸਾਰੀ ਜਾਇਦਾਦ ਇਸੇ ਠੋਲੇ ਨੇ ਸੱਪਾਂ ਦੀਆਂ ਸਿਰੀਆਂ ਮਿੱਧ-ਮਿੱਧ ਕੇ ਬਣਾਈ ਹੈ, ਨਹੀਂ ਤਾਂ ਮੈਂ ਕਿਹਦਾ ਪਾਣੀਹਾਰ ਸੀ। ਭਾਵੇਂ ਅਸੀਂ ਇੱਕੋ ਮਾਂ ਦੇ ਪੇਟੋਂ ਜਨਮ ਨਹੀਂ ਲਿਆ, ਪਰ ਊਂ ਅਸੀਂ ਪਿਛਲੇ ਜਨਮ ਦੇ ਸਕੇ ਭਰਾ ਏਂ। ਇਹ ਤਾਂ ਕੋਈ ਭਗਤੀ 'ਚ ਭੰਗਣਾ ਪੈ ਗਈ ਸੀ ਜੋ ਇਹ ਕਿਸੇ ਹੋਰ ਘਰੇ ਜੰਮ ਪਿਆ।" ਤੇ ਉਦੋਂ ਜਗਸੀਰ ਦੇ ਪਿਓ ਦੀਆਂ ਭੁੱਬਾਂ ਨਿਕਲ ਗਈਆਂ ਸਨ। ਉਹਨੇ ਧਰਮ ਸਿੰਘ ਦੇ ਪਿਓ ਦੇ ਪੈਰ ਹੰਝੂਆਂ ਨਾਲ ਧੋ ਦਿੱਤੇ ਸਨ। ਉਹਨੇ ਵੀ ਆਪਣੇ ਸਾਰੇ ਪਰਿਵਾਰ ਦੇ ਸਾਹਮਣੇ ਜਗਸੀਰ ਦੇ ਪਿਓ ਨੂੰ ਸੈਂਤ ਮਾਰ ਕੇ ਆਪਣੇ ਮੰਜੇ ਦੀ ਹੀਂਹ ਉੱਤੇ ਬਿਠਾ ਕੇ ਆਪਣੀਆਂ ਨਿਰਜੰਦ ਬਾਹਾਂ ਉਹਦੇ ਗਲ ਵੱਲ ਵਧਾ ਦਿੱਤੀਆਂ ਸਨ। ਪਿਓ ਦੀ ਮੌਤ ਮਗਰੋਂ ਧਰਮ ਸਿੰਘ ਨੇ ਜਗਸੀਰ ਦੇ ਪਿਓ ਨਾਲ ਆਪਣੇ ਪਿਓ ਦੇ ਬੋਲ ਪੁਗਾ ਦਿੱਤੇ ਸਨ। ਉਹਦੀਆਂ ਧੀਆਂ ਦੇ ਵਿਆਹ ਉਸ ਆਪ ਕੀਤੇ। ਉਹਦੇ ਘਰ ਦਾ ਸਾਰਾ ਖਰਚ ਆਪਣੇ ਜ਼ਿੰਮੇ ਲਿਆ। ਬੁੱਢਾ ਸਰੀਰ ਹੋਣ ਕਰਕੇ ਜਗਸੀਰ ਦੇ ਪਿਓ ਤੋਂ ਬਹੁਤਾ ਕੰਮ ਨਹੀਂ ਸੀ ਹੁੰਦਾ, ਪਰ ਧਰਮ ਸਿੰਘ ਨੇ ਕਦੇ ਕੋਈ ਦਰੈਤ ਨਹੀਂ ਸੀ ਰੱਖੀ। ਫੇਰ ਜਗਸੀਰ ਦੇ ਪਿਓ ਦੀ ਵਾਰੀ ਵੀ ਆ ਗਈ। ਉਸ ਧਰਮ ਸਿੰਘ ਨੂੰ ਸੱਦ ਕੇ ਜਗਸੀਰ ਦੀ ਬਾਂਹ ਉਸ ਹੱਥ ਫੜਾਉਂਦਿਆਂ ਕਿਹਾ, "ਲੈ ਧਰਮ ਸਿਆਂ, ਤੇਰਾ ਪਿਓ ਮੇਰੀ ਬਾਂਹ ਤੈਨੂੰ ਫੜਾ ਕੇ ਗਿਆ ਸੀ, ਮੈਂ ਤੈਨੂੰ ਇਹਦੀ ਬਾਂਹ ਫੜਾ ਚੱਲਿਆਂ। ਇਹਦਾ ਸਭੋ ਕੁਝ ਅੱਜ ਤੋਂ ਤੇਰੇ ਜ਼ਿੰਮੇ ਹੈ, ਆਪਦਾ ਭਰਾ ਬਣਾ ਕੇ ਰੱਖੀਂ।" ਤੇ ਧਰਮ ਸਿੰਘ ਜਗਸੀਰ ਦੇ ਪਿਓ ਦੇ ਬੋਲ ਵਾਹ ਲੱਗਦੀ ਹੋਣ ਤੱਕ ਪੁਗਾਈ ਜਾਂਦਾ ਸੀ। ਜਗਸੀਰ ਨੂੰ ਉਸ ਕਦੀ ਸੀਰੀ ਨਹੀਂ ਸੀ ਸਮਝਿਆ। ਭਾਵੇਂ ਜਿਉਂ-ਜਿਉਂ ਉਹਦਾ ਵੱਡਾ ਮੁੰਡਾ ਭੰਤਾ ਕੰਮ ਸਾਂਭਦਾ ਜਾਂਦਾ ਸੀ, ਧਰਮ ਸਿੰਘ ਆਪੇ ਪਿਛਾਂਹ ਹਟਦਾ ਜਾਂਦਾ ਸੀ, ਪਰ ਜਗਸੀਰ ਨੂੰ ਅਜੇ ਤਾਈਂ ਵੀ ਉਹਨੇ ਕਦੇ ਪਿੱਠ ਨਹੀਂ ਸੀ ਦਿੱਤੀ। ਉਹ ਤੋਂ ਚਾਰ ਵਿੱਘੇ ਜ਼ਮੀਨ ਖੋਹਣ ਪਿੱਛੇ ਭੰਤਾ ਕਈ ਵਾਰ ਉਹਦੇ ਨਾਲ ਖੈਬੜ ਵੀ ਪਿਆ ਸੀ, ਪਰ ਉਹ ਅੱਗੋਂ ਬੜੇ ਠਰੰਮੇ ਨਾਲ ਆਖਦਾ, ਕਾਕਾ, ਪਤਾ ਨਹੀਂ ਕਿਹਦੇ ਕਰਮ ਖਾਂਦੇ ਐ। ਇਹਨਾਂ ਤੱਤਿਆਂ ਪਾਣੀਆਂ ਨਾਲ ਘਰ ਨਹੀਂ ਪਲਦੇ ਹੁੰਦੇ। ਤੁਹਾਡੇ ਵਰਗੇ ਬਹੁਤੇ ਸਿਆਣਿਆਂ ਨੂੰ ਉੱਤੇ ਰੱਬ ਵੇਖਦਾ, ਖਬਰੇ ਉਹਨੂੰ ਕੀ ਭਾਉਂਦੀ ਐ। ਇੰਨਾ ਹੰਕਾਰ ਨਹੀਂ ਚੰਗਾ ਹੁੰਦਾ। ਸਭ ਆਪੋ ਆਪਣੇ ਕਰਮ ਖਾਂਦੇ ਐ, ਕੋਈ ਕਿਸੇ ਨੂੰ ਕੀ ਦੇਣ ਜੋਗਾ। ਪਰ ਭੰਤੇ ਨੂੰ ਇਹ ਸਿਧਾਂਤਕ ਜਿਹੀਆਂ ਗੱਲਾਂ ਨਹੀਂ ਸਨ ਜੱਚਦੀਆਂ। ਲੋਕ ਅੱਜ ਕੱਲ੍ਹ ਪੈਸੇ ਪਿੱਛੇ ਵੱਢ-ਵੱਢ ਮਰਦੇ ਸਨ, ਪਰ ਉਹਦੇ ਪਿਓ ਨੇ ਇੱਕ ਸੀਰੀ ਨੂੰ ਚਾਰ ਵਿੱਘੇ ਪੈਲੀ ਉਂਝ ਹੀ ਦੇ ਛੱਡੀ ਸੀ। ਪੰਜਵੇਂ ਪੰਜਵੇਂ ਹਿੱਸੇ ਉੱਤੇ ਗਰਚਿਆਂ ਵਰਗੇ ਗੱਭਰੂ ਸੀਰੀ ਰਲਣ ਲਈ ਧੱਕੇ ਖਾਂਦੇ ਫਿਰਦੇ ਸਨ, ਪਰ ਉਹਨੇ ਵਾਧੂ ਦਾ ਮਰਿਆ ਸੱਪ ਚੌਥੇ ਹਿੱਸੇ ਉੱਤੇ ਗਲ ਪਾ ਛੱਡਿਆ ਸੀ। ਜਗਸੀਰ ਇਹਨਾਂ ਹੀ ਸੋਚਾਂ ਵਿੱਚ ਪਿਆ ਖੇਤ ਦੇ ਨੇੜੇ ਅੱਪੜ ਗਿਆ। ਖੇਤ ਦੀ ਉਰਲੀ ਵੱਟ ਉੱਤੇ ਬਲਦਾਂ ਨੂੰ ਖੜ੍ਹਾ ਕੇ ਉਹ ਸਿੱਧਾ ਟਾਹਲੀ ਕੋਲ ਗਿਆ। ਖੀਸਾ ਫਰੋਲ ਕੇ ਉਸ ਚੌਲਾਂ ਦੇ ਕੁਝ ਦਾਣੇ ਤੇ ਗੁੜ ਦੀ ਰੋੜੀ ਕੱਢੀ ਤੇ ਟਾਹਲੀ ਹੇਠ ਬਣੀ ਮੜ੍ਹੀ ਨੂੰ ਮੱਥਾ ਟੇਕ ਦਿੱਤਾ। ਜਦੋਂ ਉਹਦਾ ਮੱਥਾ ਮੜ੍ਹੀ ਦੀ ਇੱਟ ਨੂੰ ਲੱਗਾ ਤਾਂ ਜਗਸੀਰ ਨੂੰ ਪਿਓ ਦੀ ਸਾਵੀਂ ਆਵਾਜ਼ ਸੁਣਾਈ ਦਿੱਤੀ, ਮੇਰੀ ਮੜ੍ਹੀ ਮੇਰੀ ਟਾਹਲੀ ਹੇਠ ਬਣਾਈਂ ਤੇ ਟਾਹਲੀ ਵੀ ਪਰੀ ਪਰਵਸਤ ਰੱਖੀਂ ਜੇ ਤੂੰ ਮੇਰਾ ਪੁੱਤ ਐਂ ਤਾਂ। ਇਸ ਮੜ੍ਹੀ ਤੇ ਟਾਹਲੀ ਦੀ ਖਾਤਰ ਵੀ ਧਰਮ ਸਿੰਘ ਨੂੰ ਭੰਤੇ ਨਾਲ ਕਈ ਵਾਰੀ ਝਗੜਨਾ ਪਿਆ ਸੀ। ਇੱਕ ਸੀਰੀ ਦੀ ਮੜ੍ਹੀ ਆਪਣੇ ਖੇਤ ਵਿੱਚ ਬਣੀ ਕੋਈ ਦੁੱਧ ਪੁੱਤ ਵਾਲਾ ਜ਼ਿਮੀਂਦਾਰ ਕਿਵੇਂ ਸਹਿ ਸਕਦਾ ਸੀ? ਉਂਝ ਵੀ ਕੁਸ਼ਗਨੀ ਗੱਲ ਸੀ, ਪਰ ਧਰਮ ਸਿੰਘ ਇਸ ਪਿੱਛੇ ਵੀ ਪੂਰੀ ਤਰ੍ਹਾਂ ਅੜਿਆ ਰਿਹਾ ਸੀ। ਜਗਸੀਰ ਨੇ ਮੱਥਾ ਟੇਕ ਕੇ ਸਿਰ ਉਤਾਂਹ ਚੁੱਕਿਆ ਤਾਂ ਉਹਨੂੰ ਟਾਹਲੀ ਦਾ ਪਰਿਵਾਰ ਪਿਛਲੇ ਵਰ੍ਹੇ ਨਾਲੋਂ ਦੂਣਾ ਹੋਇਆ ਲੱਗਿਆ। ਉਹ ਉੱਠ ਕੇ ਉਸ ਨੀਵੀਂ ਟਾਹਣੀ ਦੇ ਪੱਤਿਆਂ ਨੂੰ ਹੱਥ ਵਿੱਚ ਫੜ ਕੇ ਪਲੋਸਿਆ ਤੇ ਇਹਨਾਂ ਦੀ ਕੁਲੈਸ਼ ਦੀ ਛੋਹ ਨਾਲ ਉਸ ਦਾ ਸਰੀਰ ਹੌਲਾ ਜਿਹਾ ਹੋ ਗਿਆ। ਉਹਨੇ ਟਾਹਲੀ ਦੀਆਂ ਸਾਰੀਆਂ ਟਾਹਣੀਆਂ ਉੱਤੇ ਤਰਵੀਂ ਨਿਗਾਹ ਮਾਰੀ। ਚੰਨ ਦੀ ਮੱਧਮ ਚਾਨਣੀ ਵਿੱਚ ਉਹਨੂੰ ਇਹਨਾਂ ਵਿੱਚੋਂ ਆਪਣੇ ਪਿਓ ਦਾ ਮੁਹਾਂਦਰਾ ਦਿਸਿਆ ਤੇ ਕੁਝ ਚਿਰ ਉਹ ਟਾਹਲੀ ਨੂੰ ਮੁੱਢ ਤੋਂ ਟੀਸੀ ਤਾਈਂ ਧਿਆਨ ਨਾਲ ਵੇਂਹਦਾ ਰਿਹਾ। ਪਰ ਅਚਾਨਚੱਕ ਕੁਵੇਲੇ ਦਾ ਖਿਆਲ ਕਰਕੇ ਜਗਸੀਰ ਕਾਹਲ ਨਾਲ ਬਲਦਾਂ ਕੋਲ ਆਇਆ ਤੇ ਉਸ ਹਰਨਾੜੀਆਂ ਕੱਸ ਲਈਆਂ। ਬਲਦਾਂ ਨੂੰ ਥਾਪੀ ਦੇ ਕੇ ਉਸ ਹਿੱਕ ਦਿੱਤਾ। ਪੈਲੀ ਰੱਪੜ ਹੋਣ ਕਰਕੇ ਉਸ ਪਹਿਲਾਂ ਹਥੀਲੀ ਤੇ ਬਹੁਤਾ ਦਬਾਅ ਨਾ ਦਿੱਤਾ, ਪਰ ਜਦੋਂ ਉਹਨੂੰ ਖਿਆਲ ਆਇਆ ਕਿ ਖਬਰੇ ਭੰਤਾ ਦੂਰਨ ਵੀ ਦੇਵੇ ਕਿ ਨਾ, ਤਾਂ ਉਸ ਸਾਰੇ ਦਬਾਅ ਨਾਲ ਚੌ ਲਗਾ ਦਿੱਤੀ। ਆਪਣੇ ਬਲਦਾਂ ਉੱਤੇ ਉਸ ਨੂੰ ਸਦਾ ਮਾਣ ਰਿਹਾ ਸੀ। ਅਜਿਹੇ ਮੌਕੇ ਜਗਸੀਰ ਹਿੱਕ ਥਾਪੜ ਕੇ ਆਖ ਦਿੰਦਾ ਹੁੰਦਾ, ਇਹ ਤਾਂ ਮਿੱਟੀ ਐ, ਮੇਰੇ ਸ਼ੇਰ ਪੱਥਰ ਕਿਹੜਾ ਨਾ ਪਾੜ ਦੇਣ। ਇਹ ਦੋਵੇਂ ਬਲਦ ਉਸ ਆਪਣੇ ਹੱਥੀਂ ਦੁੱਧ ਚੁੰਘਾ ਚੁੰਘਾ ਕੇ ਪਾਲੇ ਸਨ। ਜਦੋਂ ਧਰਮ ਸਿੰਘ ਨੂੰ ਕਹਿ ਕੇ ਉਹ ਗਊ ਦੇ ਦੋ ਥਣ ਇਹਨਾਂ ਵਾਸਤੇ ਮੱਲੋ ਜੋਰੀ ਛਡਵਾ ਲੈਂਦਾ ਤਾਂ ਧਰਮ ਸਿੰਘ ਦੀ ਘਰਵਾਲੀ ਧੰਨੋ ਤੋਂ ਵੀ ਵੱਛਰੂਆਂ ਨਾਲ ਉਹਦਾ ਮੂੰਹ ਵੇਖ ਕੇ ਕੋਈ ਬਹਾਨਾ ਨਾ ਲਾਇਆ ਜਾਂਦਾ। ਬਲਦਾਂ ਨੇ ਧੁਰਲੀ ਮਾਰੀ ਤੇ ਖੱਬਲ ਵਿੱਚ ਧਸੀ ਚੋਚ ਸਰੜ ਸਰੜ ਆਰੀ ਵਾਂਗ ਧਰਤ ਨੂੰ ਚੀਰਨ ਲੱਗ ਪਈ। ਖੱਬਲ ਦੀਆਂ ਤਿੜਾਂ ਦੇ ਤੜਾਕੇ ਸੁਣ ਕੇ ਜਗਸੀਰ ਨੂੰ ਇੱਕ ਸਵਾਦ ਜਿਹਾ ਆਉਣ ਲੱਗ ਪਿਆ। ਅੱਛ ਕੇ ਮੇਰੇ ਸ਼ੇਰਾਂ ਦੇ। ਉਸ ਬਲਦਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਉਹ ਹੋਰ ਤਿੱਖੇ ਹੋ ਗਏ। ਤੀਹ ਵਰ੍ਹੇ ਉਹਦਾ ਪਿਓ ਇਸ ਪੈਲੀ ਨੂੰ ਵਾਹੁੰਦਾ ਰਿਹਾ ਸੀ। ਤੀਹ ਵਰ੍ਹੇ ਉਹਦੇ ਪਿਓ ਦਾ ਮੁੜ੍ਹਕਾ ਇਸ ਮਿੱਟੀ ਵਿੱਚ ਰਚਦਾ ਰਿਹਾ ਸੀ ਤੇ ਹੁਣ ਜਗਸੀਰ ਜਦੋਂ ਵੀ ਇਹ ਖੇਤ ਵਾਹੁਣ ਲੱਗਦਾ ਤਾਂ ਉਹਨੂੰ ਮਿੱਟੀ ਵਿੱਚੋਂ ਮੁੜ੍ਹਕੇ ਦੇ ਮੁਸ਼ਕ ਵਰਗੀ ਹੌਂਕ ਆਉਣ ਲੱਗ ਪੈਂਦੀ। ਪਤਾ ਨਹੀਂ ਕਿਉਂ ਧਰਮ ਸਿੰਘ ਦੇ ਹੋਰ ਖੇਤ ਵਾਹੁੰਦਿਆਂ ਜਗਸੀਰ ਨੂੰ ਮਿੱਟੀ ਵਿੱਚੋਂ ਕਦੇ ਅਜਿਹੀ ਹੌਂਕ ਨਹੀਂ ਸੀ ਆਈ। ਵਾਹੁੰਦਿਆਂ ਵਾਹੁੰਦਿਆਂ ਇਸ ਪੈਲੀ ਦੀ ਅਪਣੱਤ ਬਾਰੇ ਜਗਸੀਰ ਨੂੰ ਆਪਣੇ ਪਿਓ ਦੀਆਂ ਕਈ ਗੱਲਾਂ ਚੇਤੇ ਆਉਂਦੀਆਂ।
ਇਹਦੇ ਦਾਣੇ ਉਹ ਕਦੇ ਮੰਡੀ ਨਹੀਂ ਸਨ ਵੇਚਦੇ, ਸਿਰਫ ਘਰ ਖਾਣ ਨੂੰ ਅਤੇ ਬੀ ਪਾਉਣ ਲਈ ਹੀ ਵਰਤਦੇ ਸਨ। ਕਿੰਨੀ ਲੋੜ ਪੈ ਜਾਂਦੀ, ਉਹ ਇੱਕ ਦਾਣਾ ਵੀ ਨਾ ਵੇਚਦੇ। ਜੇ ਨੰਦੀ ਉਹਦੇ ਇਸ ਕਮਲਵਾ ਪਿੱਛੇ ਲੜਦੀ ਤਾਂ ਉਹ ਬੜੀ ਗੰਭੀਰਤਾ ਨਾਲ ਆਖਦਾ, ਕਮਲੀਏ, ਕਦੇ ਕਿਸੇ ਭਾਗਾਂ ਵਾਲੇ ਨੇ ਦੁੱਧ ਪੁੱਤ ਵੇਚੇ? ਨੰਦੀ ਹੋਰ ਗੁੱਸੇ ਵਿੱਚ ਆ ਕੇ ਆਖਦੀ, ਸ਼ੁਦਾ ਦਿਆ ਮਾਰਿਆ, ਕਿੱਧਰ ਦੁੱਧ ਪੁੱਤ ਦੀ ਗੱਲ ਤੇ ਕਿੱਧਰ ਦਾਣੇ, ਕੋਈ ਗੱਲ ਬਣੀ? ਘਰ ਦਾ ਅੰਨਦਾਣਾ ਕਿਤੇ ਦੁੱਧ ਪੁੱਤ ਨਾਲੋਂ ਘੱਟ ਹੁੰਦਾ ਕਮਲੀਏ? ਕੁਝ ਸੋਚ ਕਰੀਏ। ਉਹ ਹੋਰ ਗੰਭੀਰ ਹੋ ਕੇ ਕਹਿੰਦਾ। ਪਰ ਅਜਿਹੀ ਸੋਚ ਕੇਵਲ ਜਗਸੀਰ ਦਾ ਪਿਓ ਹੀ ਕਰ ਸਕਦਾ ਸੀ। ਨੰਦੀ ਤਾਂ ਕਈ ਵਾਰੀ ਉਸ ਤੋਂ ਚੋਰੀਓਂ ਦਾਣੇ ਦੇ ਕੇ ਹੱਟੀਓਂ ਸੌਦਾ ਲੈ ਆਉਂਦੀ। ਜਗਸੀਰ ਨੂੰ ਭਾਵੇਂ ਨਿੱਕੇ ਹੁੰਦੇ ਇਹਨਾਂ ਗੱਲਾਂ ਦੀ ਸਮਝ ਨਾ ਪੈਂਦੀ, ਪਰ ਪਿਓ ਦੀਆਂ ਇਹ ਕਮਲੀਆਂ ਰਮਲੀਆਂ ਗੱਲਾਂ ਉਹਨੂੰ ਚੰਗੀਆਂ ਜ਼ਰੂਰ ਲੱਗਦੀਆਂ। ਵੱਡਾ ਹੋ ਕੇ ਵੀ ਉਹਨੇ ਪਿਓ ਦੀ ਇਹ ਰੀਤ ਟੁੱਟਣ ਨਾ ਦਿੱਤੀ। ਅਜੇ ਤਾਈਂ ਇਸ ਖੇਤ ਦਾ ਅੰਨ ਉਸ ਪਿਓ ਵਾਂਗ ਹੀ ਇੱਕ ਦਾਣਾ ਕਦੇ ਵੀ ਨਹੀਂ ਸੀ ਵੇਚਿਆ। ਜਗਸੀਰ ਨੇ ਅੱਧਾ ਕਿਆਰਾ ਵਾਹ ਲਿਆ ਸੀ, ਪਰ ਅਜੇ ਤਾਈਂ ਨਾਲ ਦੇ ਖੇਤ ਵਿੱਚੋਂ ਉਸ ਨੂੰ ਕਿਸੇ ਹਾਲੀ ਦੀ ਹੇਕ ਨਹੀਂ ਸੀ ਸੁਣੀ। ਉਸ ਬਲਦ ਖੜ੍ਹਾ ਲਏ, ਉਹਨਾਂ ਦੇ ਕੂਲੇ ਪਿੰਡਿਆਂ ਉੱਤੇ ਹੱਥ ਫੇਰਿਆ ਤੇ ਫਿਰ ਟਾਹਲੀ ਦੇ ਇੱਕ ਟਾਹਣੇ ਨਾਲ ਮੂਕੇ ਦੇ ਲੜ ਨਾਲ ਬੰਨ੍ਹਿਆ ਗੁੜ ਖੋਲ੍ਹ ਲਿਆਇਆ। ਇੱਕ ਇੱਕ ਰੋੜੀ ਉਸ ਦੋਵਾਂ ਬਲਦਾਂ ਨੂੰ ਚਾਰ ਦਿੱਤੀ ਤੇ ਕਿੰਨਾ ਚਿਰ ਹੱਥ ਚਟਾਉਂਦਾ ਰਿਹਾ। ਬਲਦਾਂ ਨੂੰ ਹੱਥ ਚਟਾਉਂਦਿਆਂ ਉਸ ਨੂੰ ਮਹਿਸੂਸ ਹੁੰਦਾ ਜਿਵੇਂ ਉਹਦਾ ਅੰਦਰ ਨਿੱਘਾ ਨਿੱਘਾ ਹੋ ਜਾਂਦਾ। ਫਿਰ ਉਸ ਦੋਵਾਂ ਨੂੰ ਮੁੜ ਥਾਪੀ ਦਿੱਤੀ ਤੇ ਹਥੀਲੀ ਫੜ ਕੇ ਹੱਲਾਸ਼ੇਰੀ ਨਾਲ ਬੋਲਿਆ, ਚੱਲੋ ਮੇਰੇ ਸ਼ੇਰ, ਟਿੱਕੀ ਚੜ੍ਹਦੀ ਨੂੰ ਆਪਾਂ ਅੱਧਿਓਂ ਬਹੁਤਾ ਨਿਬੇੜ ਦੇਣਾ। ਸੂਰਜ ਚੜ੍ਹਨ ਤਾਈਂ ਉਹਨੇ ਲਹਿੰਦੇ ਵੱਲ ਦੇ ਦੋਵੇਂ ਕਿਆਰੇ ਵਾਹ ਲਏ। ਜਦੋਂ ਸੂਰਜ ਦੀਆਂ ਨਿੱਘੀਆਂ ਨਿੱਘੀਆਂ ਕਿਰਨਾਂ ਗੋਰੇ ਬਲਦ ਦੇ ਪਿੰਡੇ ਤੇ ਪਈਆਂ ਤਾਂ ਜਗਸੀਰ ਨੂੰ ਉਹਦਾ ਪਿੰਡਾ ਸੁਨਹਿਰੀ ਗੋਟੇ ਵਾਂਗ ਲਿਸ਼ਕਦਾ ਜਾਪਿਆ। ਏਡਾ ਸੋਹਣਾ ਪਿੰਡਾ ਉਹਨੂੰ ਕਦੇ ਨਹੀਂ ਸੀ ਲੱਗਿਆ। ਉਸ ਬਲਦ ਖੜ੍ਹਾ ਲਏ। ਇੱਕ ਪਲ ਨਿਗਾਹ ਟਿਕਾ ਕੇ ਗੋਰੇ ਦੇ ਲਿਸ਼ਕਦੇ ਪਿੰਡੇ ਵੱਲ ਵੇਖਦਾ ਰਿਹਾ ਤੇ ਪਹਿਲਾਂ ਵਾਂਗ ਫੇਰ ਉਹਨੂੰ ਪਲੋਸਣ ਲੱਗ ਪਿਆ। ਪਰ ਅਚਾਨਚੱਕ ਉਂਝ ਹੀ ਉਹਦੀ ਨਜ਼ਰ ਪਿੰਡ ਵਾਲੇ ਰਾਹ ਪੌਂ ਗਈ। ਬਿੰਦ ਦਾ ਬਿੰਦ ਉਸ ਰਾਹ ਉੱਤੇ ਅੱਖਾਂ ਲਾ ਰੱਖੀਆਂ, ਕੁਝ ਨਾ ਦਿਸਿਆ। ਪਰ ਜਦੋਂ ਉਹਨੇ ਨਿਗਾਹ ਹੋਰ ਧਿਆਨ ਨਾਲ ਟਿਕਾਈ ਤਾਂ ਨੰਦੀ ਦਾ ਦੂਹਰਾ ਹੋਇਆ ਨਿੱਕਾ ਸਰੀਰ ਦਿਸ ਪਿਆ। ਉਹ ਡੰਗੋਰੀ ਮਾਰਦੀ ਬੜੀ ਕਾਹਲੀ ਕਾਹਲੀ ਤੁਰੀ ਆਉਂਦੀ ਸੀ। ਜਗਸੀਰ ਹਲ ਛੱਡ ਕੇ ਟਾਹਲੀ ਹੇਠ ਆ ਬੈਠਾ। ਨੰਦੀ ਵਾਹੋ ਦਾਹੀ ਖੇਤ ਵੱਲ ਵਗੀ ਆਉਂਦੀ ਸੀ। ਉਹਦੇ ਨਿੱਕੇ ਨਿੱਕੇ ਅੰਗਾਂ ਵਿੱਚ ਅੱਜ ਬੜਾ ਤਾਅ ਜਾਪਦਾ ਸੀ। ਜਿਉਂ-ਜਿਉਂ ਉਹ ਹੋਰ ਨੇੜੇ ਆਉਂਦੀ ਗਈ, ਉਹਦੇ ਹਾਵ ਭਾਵ ਵਧੇਰੇ ਸਪਸ਼ਟ ਦਿਖਣ ਲੱਗ ਪਏ। ਝੁਰੜਾਇਆਂ ਬੁੱਲ੍ਹਿਆਂ ਉੱਤੇ ਵਰ੍ਹਿਆਂ ਪਿੱਛੋਂ ਅਜਿਹੀ ਮੁਸਕਾਨ ਦਿਸੀ ਸੀ। ਮੱਥੇ ਦੇ ਅਣਗਿਣਤ ਵੱਟ ਸੂਰਜ ਦੀ ਸੁਨਹਿਰੀ ਭਾਅ ਨਾਲ ਸਿਉਣੇ ਦੀ ਹਸਲੀ ਦੇ ਵਲਾਂ ਵਾਂਗ ਲਿਸ਼ਕਦੇ ਸਨ। ਸਿਰ ਦੇ ਦੁੱਧ ਚਿੱਟੇ ਵਾਲ ਚਾਂਦੀ ਦੀਆਂ ਤਾਰਾਂ ਵਾਂਗ ਲੱਗਦੇ ਸਨ। ਜਗਸੀਰ ਨੂੰ ਅੱਜ ਉਹ ਚੰਨ ਦੀ ਮਾਂ ਵਰਗੀ ਲੱਗਦੀ ਸੀ, ਜਿਹੜੀ ਚੰਨ ਦੇ ਚਾਂਦੀ ਥਾਲ ਵਿੱਚ ਮੂਰਤ ਵਾਂਗ ਜੜੀ ਬੈਠੀ ਚਰਖਾ ਕੱਤਦੀ ਨੂੰ ਉਹ ਬਚਪਨ ਤੋਂ ਵੇਂਹਦਾ ਆਇਆ ਸੀ। ਹੁਣ ਤਾਂ ਇੱਥੋਂ ਤਾਈਂ ਅੱਪੜਦੀ ਦਾ ਸਾਹ ਚੜ੍ਹ ਜਾਂਦਾ ਹੈ। ਵੈਰੀਆ, ਕਿਤੇ ਤਾਂ ਬੌੜ, ਨੰਦੀ ਨੇ ਖੇਤ ਦੇ ਨੇੜੇ ਆ ਕੇ ਆਪ ਮੁਹਾਰੇ ਹੀ ਆਖਿਆ। ਸੁਣ ਕੇ ਜਗਸੀਰ ਦੀ ਮੱਲੋ ਜੋਰੀ ਹਾਸੀ ਨਿਕਲ ਗਈ। ਜਦੋਂ ਉਹ ਟਾਹਲੀ ਦੇ ਨੇੜੇ ਆਈ, ਜਗਸੀਰ ਨੇ ਅਗਾਂਹ ਹੋ ਕੇ ਉਹਦੇ ਸਿਰੋਂ ਰੋਟੀਆਂ ਵਾਲਾ ਪੋਣਾ ਤੇ ਕੱਚੀ ਲੱਸੀ ਦਾ ਕੁੱਜਾ ਲਾਹ ਲਿਆ। ਨੰਦੀ ਡੰਗੋਰੀ ਉੱਤੇ ਜ਼ੋਰ ਪਾ ਕੇ ਪਿੱਠ ਸਿੱਧੀ ਕਰਨ ਲੱਗੀ ਤਾਂ ਪੀੜ ਨਾਲ ਉਹਦੀਆਂ ਝੁਰੜੀਆਂ ਹੋਰ ਸੰਘਣੀਆਂ ਹੋ ਗਈਆਂ। ਅੱਖਾਂ ਵਿੱਚੋਂ ਪਾਣੀ ਡਿੱਗਣ ਲੱਗ ਪਿਆ। ਇੱਕ ਹੱਥ ਨਾਲ ਡੰਗੋਰੀ ਸਾਂਭ ਕੇ ਦੂਜੇ ਨਾਲ ਲੱਕ ਨੂੰ ਸਹਾਰਾ ਦਿੱਤਾ, ਪਰ ਪਿੱਠ ਫੇਰ ਵੀ ਸਿੱਧੀ ਨਾ ਹੋਈ। ਓਏ ਵੇ ਡਾਢਿਆ! ਪੀੜ ਵਿੰਨ੍ਹਿਆ ਇੱਕ ਲੰਮਾ ਹੌਂਕਾ ਭਰਿਆ ਤੇ ਨਿਢਾਲ ਹੋ ਕੇ ਉਹ ਉੱਥੇ ਹੀ ਢਹਿ ਪਈ।
ਹੁਣ ਕੋਈ ਮੇਰੀ ਉਮਰ ਹੈ ਤੈਨੂੰ ਪਰੋਸੇ ਲਿਆ ਕੇ ਦੇਣ ਦੀ? ਸਾਰੀ ਉਮਰ ਵੱਡਾ ਧਰਮਾਤਮਾ ਬਣਿਆ ਫਿਰਦਾ ਰਿਹਾ, ਜੇ ਕਲਾ ਹੋਵੇ ਤਾਂ ਕੋਈ ਕੌਤਕ ਨਾ ਵਿਖਾਵੇਂ। ਫੇਰ ਉਹ ਚੁੰਨੀ ਦੇ ਪੱਲੇ ਨਾਲ ਮੂੰਹ ਕੱਜ ਕੇ ਡੁਸਕਣ ਲੱਗ ਪਈ ਤੇ ਬਿੰਦ ਕੁ ਪਿੱਛੋਂ ਹੌਲੀ-ਹੌਲੀ ਵੈਣ ਪਾਉਣ ਲੱਗ ਪਈ। ਮੈਥੋਂ ਹੁਣ ਤੇਰਾ ਖਾਣਾ ਨਹੀਂ ਪੁੱਗਦਾ ਵੇ ਮੇਰੇ ਰਾਜੇ ਸਹੁਰੇ ਦਿਆ ਪੁੱਤਾ, ਤੈਨੂੰ ਕਿਤੇ ਵੀ ਮੇਰੇ ਤੇ ਤਰਸ ਨਾ ਆਇਆ, ਜੱਗ ਸੀਰ ਪਵਾ ਕੇ ਸੀਰ ਨਖੇੜਨ ਵਾਲਿਆ। ਕੋਈ ਸਿਵਿਆਂ ਤੇ ਦੀਵਾ ਬਾਲਣ ਜੋਗਾ ਵੀ ਨਹੀਂ ਰਹਿਣਾ ਵੇ ਵੱਡੇ ਪਰਿਵਾਰਾਂ ਵਾਲਿਆ, ਤੂੰ ਕਿਤੇ ਨਾ ਮੇਰੀ ਸਾਰ ਨੂੰ ਬੌੜਿਆ ਵੇ ਪਿਛਲੇ ਜਨਮਾਂ ਦਿਆ ਵੈਰੀਆ। ਜਗਸੀਰ ਪਹਿਲਾਂ ਤਾਂ ਕੁਝ ਚਿਰ ਚੁੱਪ ਕਰਕੇ ਬੈਠਾ ਰਿਹਾ, ਫਿਰ ਨੰਦੀ ਦੇ ਵੈਣਾਂ ਨੇ ਉਹਦੇ ਮਨ ਉੱਤੇ ਅਜਿਹਾ ਅਸਰ ਕੀਤਾ ਕਿ ਉਹਦਾ ਅੰਦਰ ਬੇਕਾਬੂ ਹੋ ਕੇ ਉਛਲ ਪਿਆ। ਬੜਾ ਯਤਨ ਕਰਕੇ ਵੀ ਉਹ ਆਪਣੇ ਆਪ ਨੂੰ ਨਾ ਸੰਭਾਲ ਸਕਿਆ ਤੇ ਅੱਖਾਂ ਮੱਲੋ ਜੋਰੀ ਵਹਿਣ ਲੱਗ ਪਈਆਂ। "ਬੱਸ ਕਰ ਬੇਬੇ," ਉਸ ਪੱਗ ਦੇ ਲੜ ਨਾਲ ਅੱਖਾਂ ਪੂੰਝਦਿਆਂ ਘੱਗੀ ਆਵਾਜ਼ ਵਿੱਚ ਨੰਦੀ ਨੂੰ ਤਰਲਾ ਕੀਤਾ, ਪਰ ਨੰਦੀ ਨਾ ਹਟੀ। ਜਦੋਂ ਵੈਣ ਪਾ ਪਾ ਤੇ ਰੋ ਰੋ ਕੇ ਉਹਦਾ ਅੰਦਰ ਹੌਲਾ ਹੋ ਗਿਆ ਤਾਂ ਆਪੇ ਹੀ ਚੁੱਪ ਹੋ ਗਈ। ਓਨਾ ਚਿਰ ਜਗਸੀਰ ਦੀਆਂ ਅੱਖਾਂ ਵੀ ਨਾ ਸੁੱਕੀਆਂ। "ਤੈਨੂੰ ਮੇਰਾ ਇੱਕੋ ਪੁੱਤ ਕੀ ਯਾਦ ਕਰੂ ਵੇ ਦੋਜ਼ਖੀਂ ਜਾਣਿਆ।" ਨੰਦੀ ਨੇ ਡਸਕੋਰੇ ਲੈਂਦਿਆਂ ਜਗਸੀਰ ਦੇ ਪਿਓ ਨੂੰ ਇੱਕ ਹੋਰ ਉਲਾਂਭਾ ਦਿੱਤਾ ਤੇ ਫਿਰ ਰੋਟੀਆਂ ਵਾਲਾ ਪੋਣਾ ਖੋਲ੍ਹਦਿਆਂ ਹੌਲੀ-ਹੌਲੀ ਬੜਾਈ ਗਈ। "ਜੇ ਅਸੀਂ ਤੇਰੇ ਵਾਲੀ ਕਰੀਏ, ਕਦੇ ਆ ਕੇ ਤੇਰੀ ਸਾਰ ਨਾ ਲਈਏ, ਪਰ ਕਰੀਏ ਕੀ, ਸਰਦਾ ਨਹੀਂ। ਤੂੰ ਤਾਂ ਪੁੱਤ ਨੂੰ ਕਿਸੇ ਤਨ ਪੱਤਨ ਨਹੀਂ ਲਾਇਆ, ਪਰ ਉਹ ਤੋਂ ਤਾਂ ਜਿਉਂਦੇ ਜੀ ਪਿੱਛਾ ਨਹੀਂ ਨਾ ਦਿੱਤਾ ਜਾਂਦਾ, ਤੇਰੇ ਵਰਗਾ ਪੱਥਰ ਬਣਿਆ ਜਾਂਦਾ।" ਇੰਜ ਬੋਲਦਿਆਂ ਨੰਦੀ ਨੇ ਪੋਣੇ ਵਿੱਚੋਂ ਇੱਕ ਮਿੱਠੀ ਰੋਟੀ ਉੱਤੇ ਮੁੱਠ ਕੁ ਚੌਲ ਧਰ ਕੇ ਜਗਸੀਰ ਦੇ ਪਿਓ ਦੀ ਮੜ੍ਹੀ ਵਿੱਚ ਧਰ ਦਿੱਤੇ। ਫਿਰ ਕੱਚੀ ਲੱਸੀ ਵਾਲਾ ਕੁੱਜਾ ਚੁੱਕ ਕੇ ਕੁਝ ਲੱਸੀ ਮੜ੍ਹੀ ਉੱਤੇ ਡੋਲ੍ਹ ਦਿੱਤੀ ਤੇ ਕੁੱਜਾ ਮੱਥੇ ਨੂੰ ਲਾ ਕੇ ਮੁੜ ਉਵੇਂ ਬੜਬੜਾਉਣ ਲੱਗ ਪਈ। "ਲੈ, ਜੋ ਨਿਭ ਗਈ ਸੋ ਭਲੀ, ਹੁਣ ਮੈਥੋਂ ਹੋਰ ਆਸ ਨਾ ਰੱਖੀਂ। ਅਗਲੀ ਫਸਲ ਨੂੰ ਜੇ ਮੰਨਤਾ ਕਰਾਉਣ ਵਾਲੀ ਲਿਆਏਂਗਾ ਤਾਂ ਖ਼ਬਰ ਨਹੀਂ ਡਿੱਗਦੀ ਢਹਿੰਦੀ ਮੈਂ ਵੀ ਆ ਜਾਂ, ਨਹੀਂ ਤਾਂ ਰੱਬ ਰਾਜ਼ੀ। ਹੁਣ ਬਹੁਤਾ ਚਿਰ ਨਹੀਂ ਮੈਥੋਂ ਕੱਟੀਦਾ। ਹੋਰ ਜੇ ਕੁਛ ਕਰਨ ਜੋਗਾ ਨਹੀਂ ਤਾਂ ਆਪਦੇ ਕੋਲ ਹੀ ਸੱਦ ਲੈ, ਦਿਨ ਰਾਤ ਐਂ ਦੇਖ ਦੇਖ ਕੇ ਕਲਪਾਂ ਤਾਂ ਨਾ।" ਬੋਲਦਿਆਂ ਹੀ ਇੱਕ ਰੋਟੀ ਹੋਰ ਚੁੱਕੀ ਤੇ ਡੰਗੋਰੀ ਫੜ ਕੇ ਬਲਦਾਂ ਵੱਲ ਤੁਰ ਗਈ। ਅੱਧੀ ਅੱਧੀ ਕਰਕੇ ਉਹਨੇ ਦੋਵੇਂ ਬਲਦਾਂ ਨੂੰ ਚਾਰ ਦਿੱਤੀ ਤੇ ਉਹਨਾਂ ਦੋਹਾਂ ਦੇ ਮੱਥਿਆਂ ਨੂੰ ਛੁਹਾ ਕੇ ਹੱਥ ਜੋੜੇ। ਵਾਪਸ ਆ ਕੇ ਬਚਦੀਆਂ ਤਿੰਨ ਰੋਟੀਆਂ ਉੱਤੇ ਚੌਲ ਧਰ ਕੇ ਜਗਸੀਰ ਨੂੰ ਦੇ ਦਿੱਤੀਆਂ। ਉਹਨੇ ਰੋਟੀਆਂ ਫੜ ਤਾਂ ਲਈਆਂ, ਪਰ ਮਨ ਭਰਿਆ ਹੋਣ ਕਰਕੇ ਉਹ ਤੋਂ ਮਸਾਂ ਹੀ ਅੱਧੀ ਰੋਟੀ ਖਾਧੀ ਗਈ। ਨੰਦੀ ਦਿਆਂ ਵੈਣਾਂ ਦਾ ਅਸਰ ਉਹਦੇ ਉੱਤੇ ਪਹਿਲਾਂ ਇੰਨਾ ਕਦੇ ਨਹੀਂ ਸੀ ਹੋਇਆ। ਅੱਗੇ ਜੇ ਕਿਤੇ ਉਹ ਇੰਜ ਰੋਣ ਲੱਗ ਵੀ ਪੈਂਦੀ ਤਾਂ ਉਹ ਹਮੇਸ਼ਾ ਗੱਲ ਨੂੰ ਹਾਸੇ ਪਾ ਕੇ ਉਹਨੂੰ ਮਖੌਲ ਕਰਕੇ ਟਾਲ ਦਿੰਦਾ, ਪਰ ਅੱਜ ਉਹ ਤੋਂ ਆਪਣਾ ਆਪ ਕਾਬੂ ਹੀ ਨਹੀਂ ਸੀ ਆ ਰਿਹਾ। "ਬੇਬੇ, ਆਹ ਪੋਣੇ 'ਚ ਬੰਨ੍ਹ ਕੇ ਰੱਖ ਦੇ, ਮੈਂ ਫਿਰ ਖਾਊਂ, ਹੁਣ ਭੁੱਖ ਨਹੀਂ।" ਉਹਨੇ ਬਚੀਆਂ ਢਾਈ ਰੋਟੀਆਂ ਚੌਲਾਂ ਵਾਲੇ ਛੰਨੇ ਵਿੱਚ ਰੱਖਦਿਆਂ ਆਖਿਆ ਤੇ ਨੰਦੀ ਦੀ ਕੋਈ ਗੱਲ ਸੁਣੇ ਬਿਨਾਂ ਉੱਠ ਕੇ ਹਲ ਮਗਰ ਜਾ ਲੱਗਿਆ। ਨੰਦੀ ਮੁੜ ਫਿੱਸ ਪਈ ਤੇ ਛੰਨਾ ਪੋਣੇ ਵਿੱਚ ਬੰਨ੍ਹਦਿਆਂ ਫੇਰ ਦੱਬਵੀਂ ਆਵਾਜ਼ ਨਾਲ ਵੈਣ ਪਾਉਣ ਲੱਗ ਪਈ। ਉਹ ਰੋਟੀਆਂ ਉਹਨੇ ਟਾਹਲੀ ਦੇ ਮੁੱਢ ਨਾਲ ਮੜ੍ਹੀ ਦੇ ਪਿਛਲੇ ਪਾਸੇ ਸਾਂਭ ਦਿੱਤੀਆਂ। ਜਦੋਂ ਪਿੰਡ ਨੂੰ ਮੁੜਨ ਲੱਗੀ ਤਾਂ ਉਹਦਾ ਮਰਨਾਊ ਸਰੀਰ ਮਿੱਟੀ ਹੋ ਗਿਆ ਸੀ ਤੇ ਉਂਝ ਹੀ ਬੇਸੁੱਧ ਜਿਹੀ ਉਹ ਤੁਰੀ ਜਾ ਰਹੀ ਸੀ। ਸੂਰਜ ਤਕੜਾ ਚੜ੍ਹ ਆਇਆ ਸੀ। ਜਗਸੀਰ ਨੇ ਬਲਦਾਂ ਨੂੰ ਲਲਕਾਰਾ ਮਾਰਿਆ, ਉਹ ਤਿੱਖੇ ਹੋ ਗਏ, ਪਰ ਆਪ ਉਹਦੀਆਂ ਲੱਤਾਂ ਹੁਣ ਤੁਰਦੀਆਂ ਨਹੀਂ ਸਨ। ਨਾ ਮੁੰਨੇ ਉੱਤੇ ਦਬਾਅ ਪੈਂਦਾ ਸੀ, ਨਾ ਕਾਹਲ ਨਾਲ ਪੈਰ ਪੁੱਟਿਆ ਜਾਂਦਾ ਸੀ। ਉਹ ਹਲ ਦੇ ਮਗਰ ਇੰਜ ਤੁਰ ਰਿਹਾ ਸੀ ਜਿਵੇਂ ਬਲਦਾਂ ਦੇ ਪਿੱਛੇ ਪਾਇਆ ਧਰਕੀ ਦਾ ਜਾ ਰਿਹਾ ਹੋਵੇ।
ਉਵੇਂ ਤੁਰਦਿਆਂ ਜਦੋਂ ਉਸ ਉਤਾਂਹ ਨਿਗਾਹ ਕੀਤੀ ਤਾਂ ਨੰਦੀ ਕੁੱਬੀ ਕੁੱਬੀ ਪਹੇ ਦੀਆਂ ਭੜੀਆਂ ਉਹਲੇ ਤੁਰੀ ਜਾਂਦੀ ਉਹਨੂੰ ਦਿਸੀ ਤੇ ਫਿਰ ਅਲੋਪ ਹੋ ਗਈ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਦੂਜਾ। ਉਮੀਦ ਆ ਤੁਹਾਨੂੰ ਨਾਵਲ ਚੰਗਾ ਲੱਗ ਰਿਹਾ ਹੋਊਗਾ। ਜੇਕਰ ਨਾਵਲ ਵਧੀਆ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਜਿਹੜਾ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।